ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਹਾਂਜੀ ਬਾਈ ਜੀ, ਮੀਂਹ ਦੇ ਫਾਇਦੇ ਵੀ ਬਹੁਤ ਨੇ, ਨੁਕਸਾਨ ਵੀ ਬਹੁਤ ਨੇ। ਤੇ ਫਾਇਦੇ ਤਾਂ ਇਹ ਨੇ, ਜਦੋਂ ਮੀਂਹ ਦੇ ਵਿੱਚ ਆਹ ਹਰੇ ਪੱਠੇ ਬਹੁਤ ਹੋ ਜਾਂਦੇ ਆ ਬਾਹਰ ਜਾਨਵਰਾਂ ਦੇ ਚਰਨ ਨੂੰ, ਤੇ ਤਰ੍ਹਾਂ ਤਰ੍ਹਾਂ ਦੀਆਂ ਬੂਟੀਆਂ ਹੋ ਜਾਂਦੀਆਂ ਨੇ, ਜੜੀਆਂ ਬੂਟੀਆਂ, ਘਾਹ ਦੇਖ ਲਓ ਕਿੰਨਾ ਸੋਹਣਾ ਖੱਬਲ। ਤੇ ਨੁਕਸਾਨ ਇਹ ਆ ਕਿ ਮੱਛਰ, ਮੱਖੀ ਤੇ ਇੱਕ ਆਹ ਮੱਖ ਜਿਹੀ ਬਹੁਤ ਹੋ ਜਾਂਦੀ ਹੈ, ਜਿਹੜੀ ਜਾਨਵਰ ਦੇ ਨਾ ਦੰਦੀ ਵੱਢਦੀ ਆ, ਖੂਨ ਕੱਢ ਦਿੰਦੀ ਆ। ਤੇ ਉਹ ਦੇਖੋ ਲੱਤਾਂ ਕਿਵੇਂ ਚੱਲਦੀਆਂ ਨੇ, ਪਰ ਪੱਠੇ ਬਹੁਤ ਹੋ ਜਾਂਦੇ ਨੇ। ਮੈਂ ਜ਼ੂਮ ਕਰਦਾ ਥੋੜ੍ਹਾ ਜਿਹਾ, ਪੱਠੇ ਬਹੁਤ ਨੇ ਤੇ ਥੋੜ੍ਹੇ ਚਰ ਕੇ ਹੀ ਆ ਢਿੱਡ ਭਰ ਲੈਂਦੀਆਂ ਨੇ। ਥੋੜ੍ਹੀ ਜਿਹੀ ਮਿਹਨਤ ਦੀ ਲੋੜ ਆ, ਫਰੀ ਦੀ ਯਾਨੀ ਕਿ ਚਰਾਈ ਬਹੁਤ ਆ ਤੇ ਜਾਨਵਰ ਖੁਸ਼ ਹੋ ਕੇ ਖਾਂਦੇ ਆ। ਪਰ ਨੁਕਸਾਨ ਇਹ ਆ, ਮੱਛਰ ਬਹੁਤ ਹੋ ਜਾਂਦਾ ਮੀਂਹ ਦੇ ਵਿੱਚ ਰਾਤ ਨੂੰ, ਤੇ ਦਿਨੇ ਵੀ ਮੱਖ ਤੰਗ ਕਰਦੀ ਆ। ਤੇ ਇੰਨੀ ਭੈੜੀ ਆ, ਜਿੱਥੇ ਥਣਾਂ ਤੇ ਜਾਂ ਉੱਦਾਂ ਦੰਦੀ ਵੱਢਦੇ ਆ ਤਾਂ ਖੂਨ ਕੱਢ ਦਿੰਦੇ ਆ। ਤੇ ਇੱਕ ਨੁਕਸਾਨ ਇਹ ਆ ਕਿ ਜਾਨਵਰ ਥੋੜ੍ਹਾ ਜਿਹਾ ਨਾ ਸਟਰੈਸ ਫੀਲ ਕਰਦੇ ਆ, ਬਈ ਚੰਗੀ ਤਰ੍ਹਾਂ ਇਹਨਾਂ ਨੂੰ ਆਰਾਮ ਨਹੀਂ ਕਰਦੇ ਰਾਤ ਨੂੰ, ਧੂਣੀ ਵਗੈਰਾ ਕਰਨੀ ਪੈਂਦੀ ਆ। ਤੇ ਬਾਕੀ ਮੌਸਮ ਸਿੱਲ੍ਹਾ ਬਹੁਤ ਆ, ਜ਼ਖਮ ਵਗੈਰਾ ਜੇ ਹੋ ਜਾਵੇ ਛੇਤੀ ਆਰਾਮ ਨਹੀਂ ਆਉਂਦਾ। ਉਹ ਆਪਣੇ ਬਰੀਡਰ ਨੇ ਇੱਕ ਦਿਨ ਭਿੜ ਕੇ ਸਿੰਗ ਤੁੜਾ ਲਿਆ ਸੀਗਾ। ਵੈਸੇ ਤਾਂ ਆਰਾਮ ਆ, ਪਰ ਮੱਖੀ ਥੋੜ੍ਹਾ ਜਿਹਾ ਤੰਗ ਕਰਦੀ ਹੈ ਬਹੁਤ। ਤੇ ਬਾਕੀ ਇਹ ਆ, ਇਹ ਦਿਨਾਂ ਦੇ ਵਿੱਚ ਜੇ ਜ਼ਖਮ ਹੋ ਜਾਵੇ ਜਾਨਵਰ ਦੇ ਨਾ, ਗੰਦੇ ਵਗੈਰਾ ਜਿਹਨੂੰ ਕੀੜੇ ਕਹਿ ਦਿੰਦੇ ਨਾ, ਪੈਣ ਦਾ ਡਰ ਰਹਿੰਦਾ। ਤੋ ਥੋੜ੍ਹੀ ਜਿਹੀ ਕੇਅਰ ਕਰਨੀ ਪੈਂਦੀ ਆ ਜ਼ਖਮ ਦੀ, ਜਿਵੇਂ ਮੰਨ ਲਓ ਸਪਰੇਅ ਵਗੈਰਾ ਜਾਂ ਹਲਦੀ ਜਾਂ ਬੀਟਾਡੀਨ। ਤੇ ਇੱਕ ਆਹ ਦਿਨਾਂ ਦੇ ਵਿੱਚ ਨਾ, ਯਾਨੀ ਕਿ ਸਿੱਲ੍ਹੇ ਮੌਸਮ ਦੇ ਵਿੱਚ ਪਿੱਸੂ ਵਗੈਰਾ, ਚਿੱਚੜ, ਹੋਰ ਤਰ੍ਹਾਂ ਤਰ੍ਹਾਂ ਦੇ ਯਾਨੀ ਕਿ ਕੀੜੀਆਂ, ਪਲਪੀਹੇ ਜਿਹੇ ਬਹੁਤ ਨਿਕਲਦੇ ਆ ਤੇ ਜਾਨਵਰਾਂ ਨੂੰ ਬਹੁਤ ਤੰਗ ਕਰਦੇ ਆ। ਤੇ ਹਾਂਜੀ ਬਾਈ, ਜੇ ਆਪਣੀਆਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਹੜੇ ਭਰਾ ਆਪਣੇ ਨਵੇਂ ਜੁੜਦੇ ਆ, ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਉਣ ਵਾਲੇ ਦਿਨਾਂ ਵਿੱਚ ਆਪਾਂ ਹੋਰ ਵੀ ਵਧੀਆ ਜਿੰਨੀ ਕੁ ਜਾਣਕਾਰੀ ਆ, ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ। ਸੋ ਧੰਨਵਾਦ ਦੋਸਤੋ।